ਸਿਆਂ, ਇਹ ਬੜੀ ਵੱਡੀ ਤੂੰ ਸੇਵਾ ਲਈ ਹੈ ਕਿ ਟੁੱਟੀ ਗੰਢਾ ਲਈ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਸ ਮਾਝੇ ਦੇ ਵਿੱਚੋਂ ਦੀ ਵੱਡੇ ਵੱਡੇ ਸੂਰਮੇ ਜਰਨੈਲ ਨਿਤਰਿਆ ਕਰਨਗੇ, ਜਿਹੜੇ ਆਪਣੇ ਜਾਨ ਦੀ ਆਹੂਤੀ ਦਿਆ ਕਰਨਗੇ ਧਰਮ ਦੇ ਬਦਲੇ। ਤੇ ਇੱਥੇ ਸੱਚੇ ਪਾਤਸ਼ਾਹ ਮਹਾਰਾਜ ਜਿੱਥੇ ਚਾਲੀ ਸਿੰਘਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ, ਮਹਾਰਾਜ ਇੱਥੇ ਇੱਕ ਸਰੋਵਰ ਬਣਾਉਣਾ ਕੀਤਾ, ਅਸਥਾਨ ਬਣਾਉਣਾ ਕੀਤਾ, ਜਿਹਦਾ ਨਾਮ ਰੱਖਿਆ ਮੁਕਤਸਰ ਸਾਹਿਬ। ਤੇ ਆਖਣਾ ਕੀਤਾ, ਜਿਹੜਾ ਵੀ ਭਾਵਨਾ ਨਾਲ ਗੁਰੂ ਕਾ ਪਿਆਰਾ ਇੱਥੇ ਆ ਕੇ ਜਪਜੀ ਸਾਹਿਬ ਦਾ ਪਾਠ ਕਰਕੇ ਸਰੋਵਰ ਵਿੱਚ ਇਸ਼ਨਾਨ ਕਰੇਗਾ, ਪਾਤਸ਼ਾਹ ਕਿਹਾ ਉਹ ਮੁਕਤ ਹੋਵੇਗਾ। ਅੱਜ ਮਾਘੀ ਦੇ ਸਮੂਹ ਸ਼ਹੀਦ ਸਿੰਘਾਂ ਨੂੰ ਮਾਘੀ ਦੇ ਦਿਹਾੜੇ ਨੂੰ ਮੁੱਖ ਰੱਖਦਿਆਂ ਉਹਨਾਂ ਦੀ ਸ਼ਹੀਦੀ ਨੂੰ ਕੋਟਾਨ ਕੋਟ ਪ੍ਰਣਾਮ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।